ਜੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਜੀ ਖਤਮ, ਉਹ ਸਮਾਂ ਆ ਗਿਆ। ਸਮਾਂ ਕਿਹੜਾ ਜੀ, ਉਹ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਤੇ ਅੱਜ ਬਹੁਤ ਮੁਸ਼ਕਲ ਦੇ ਨਾਲ ਛੁੱਟੀ ਮਿਲ ਗਈ ਆ। ਤੇ ਰਾਤ ਤਕਰੀਬਨ ਦਾ ਫੋਨ ਆ ਗਿਆ, ਕਹਿੰਦਾ ਮੈਨੂੰ ਕੱਲ੍ਹ ਦੀ ਛੁੱਟੀ ਆ ਤੇ ਆਪਾਂ ਪਹੁੰਚਣਾ ਤੁਹਾਡੇ ਕੋਲ। ਤੇ ਜਦੋਂ ਵੀ ਉਹ ਆਉ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਣਾ ਜੀ, ਕੌਣ ਆ, ਕਿਹਨੇ ਆਉਣਾ, ਕੌਣ ਨਹੀਂ। ਉਹ ਤੋਂ ਪਹਿਲਾਂ ਆਪਾਂ ਤੁਹਾਡੀ ਚਰਨਜੀਤ ਨਾਲ ਮੁਲਾਕਾਤ ਕਰਾ ਦਈਏ। ਤੇ ਲੱਗੇ ਹੋਏ ਆ ਜੀ ਤਿਆਰੀਆਂ ਪਰ ਤਿਆਰੀਆਂ ਕਰਨ, ਸਮਾਨ ਕਰਨ ਲੱਗੇ ਹੋਏ ਆ ਰੈਡੀ। ਕਿਆ ਸਮਾਨ ਬਣਾਉਣਾ, ਕਿਆ ਕਰਨਾ, ਕਿਆ ਨਹੀਂ, ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਉਹ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਚਰਨਜੀਤ ਕੌਰ ਨਾਲ ਕਰਾ ਦਈਏ। ਨਾ, ਇਹਨੂੰ ਆਇਆ ਜੀ ਅੱਜ ਮੇਰੇ ਭਾਈ ਨੇ ਆਉਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ, ਦੁੱਖ ਤਕਲੀਫਾਂ ਤੋਂ ਦੂਰ ਰਹੋ। ਹਾਂ, ਮੇਰੇ ਭਾਈ ਨੇ ਆਉਣਾ, ਇਹਨਾਂ ਦਾ ਜਿਹੜਾ ਕੋਈ ਕੁਛ ਲੱਗਦਾ ਜੀ, ਮੇਰੇ ਭਾਈ ਨੇ ਆਉਣਾ।
ਤਾਂ ਹੀ ਤਾਂ ਇਹ ਕਲੇਸ਼ ਕਰਦੀ ਆ, ਤਾਂ ਹੀ ਤਾਂ ਕਲੇਸ਼ ਕਰਦੀ ਆ। ਜੇ ਇਹਦਾ ਆਪਣਾ ਹੁੰਦਾ ਤਾਂ ਕਲੇਸ਼ ਨਾ ਕਰਦੀ ਜੀ। ਹੈ ਐ ਕਿਹਾ ਵੀ ਹਾਂ ਭਾਈ ਚਲੋ।
ਹਾਂ, ਮੇਰਾ ਭਾਈ ਆਪਣਾ, ਹੋਰ ਕਿਤੇ ਬਗਾਨੇ ਦਾ, ਮੇਰਾ ਭਾਈ ਆ।
ਮੈਂ ਕਿਹੜਾ ਤੈਨੂੰ ਕਹਿਣਾ ਮੇਰਾ ਭਾਈ ਆ? ਮੈਂ ਤਾਂ ਕਿਹਾ ਹੀ ਮੇਰਾ ਭਾਈ ਆ। ਮੈਂ ਤਾਂ ਚਲੋ ਠੀਕ ਆ, ਮਾਲਕ ਹੀ ਜਾਣਦਾ, ਕੋਈ ਗੱਲ ਨਹੀਂ। ਤੇ ਲੱਗੇ ਹੋਏ ਆ ਹੁਣ ਆਪਾਂ ਤਿਆਰੀ ਕਰਨ। ਕਿਆ ਬਣਾਉਣਾ ਅੱਜ?
ਹਾਂ, ਦੇਖਦੇ ਸਲਾਹ ਬਹੁਤ ਚੀਜ਼ਾਂ ਦੀ ਬਣਦੀ ਆ, ਸਿਰੇ ਇੱਕ ਵੀ ਨਹੀਂ ਚੜ੍ਹਦੀ ਅਜੇ। ਤੇ ਧੁੱਪ ਗਰਮੀ ਬਹੁਤ, ਇੱਕ ਲਾਈਟ ਨਹੀਂ ਅੱਜ ਹੈਗੀ।
ਸਿਰੇ ਚੜ੍ਹਨ ਨੂੰ ਤਾਂ ਠੀਕ ਆ, ਚੜ੍ਹ ਜੂਗੀ, ਬਣਾਉਣਾ ਕਿਆ ਕਿਆ ਹੈ?
ਮੈਂ ਤਾਂ ਹੁਣ ਪਕੌੜੇ ਬਣਾਉਣ ਲੱਗੀ ਆਂ, ਆਲੂ ਵਾਲੇ, ਪਿਆਜ਼ ਵਾਲੇ, ਹੋਰ ਕਿਆ ਬਣਾਉਣਾ?
ਆਲੂ ਔਰ ਪਿਆਜ਼ ਦੇ ਪਕੌੜੇ ਲੱਗੇ ਆ ਜੀ ਬਣਾਉਣ। ਪਿਆਜ਼ ਚੀਰੇ ਹੋਏ ਆ, ਆਲੂ ਵੀ ਚੀਰੇ ਹੋਏ ਆ, ਤੇਲ ਵੀ ਰੈਡੀ ਆ ਸਾਡਾ। ਤੇ ਅੱਜ ਫਿਰ ਸਬਜ਼ੀ ਕਿਆ ਬਣਾਉਣੀ ਆ ਖਾਣ ਨਾਲ?
ਸਬਜ਼ੀ ਤਾਂ ਮੈਂ ਸਾਗ ਬਣਾਉਣਾ।
ਹੈਂ?
ਸਾਗ।
ਸਾਗ? ਲਓ ਜੀ, ਅੱਜ ਬਣੂਗਾ ਸਾਗ।
ਦੇਸੀਆਂ ਦੀ ਦੇਸੀ ਖੁਰਾਕ।
ਪੰਜਾਬੀਆਂ ਦੀ ਦੇਸੀ ਖੁਰਾਕ, ਸਰੋਂ ਦਾ ਸਾਗ, ਹੈ ਨਾ? ਤੇ ਅੱਜ ਹੁਣ ਆ ਜੀ ਸਾਗ ਬਣਾਉਣਾ ਆਪਾਂ ਨੇ। ਤੇ ਜਿਹੜੇ ਮੇਰੇ ਵੀਰ ਭੈਣ ਭਾਈ ਨੇ ਖਾਣਾ, ਤੁਹਾਨੂੰ welcome ਹੈ ਜੀ, ਜਰੂਰ ਆਓ। ਤੇ ਬਾਕੀ ਹੁਣ ਸਮਾਨ ਤਕਰੀਬਨ ਸਾਡਾ ਰੈਡੀ ਹੋਇਆ ਜੀ, ਸਾਗ ਲੱਗੇ ਆ ਚੀਰਨ। ਸਾਗ ਕਰ ਦੇ ਚੀਰਨਾ ਹੁਣ।
ਮੈਂ ਪਹਿਲਾਂ ਤਿਆਰੀ ਕਰ ਲਵਾਂ, ਫਿਰ ਸਾਗ ਚੀਰਦੇ ਆ।
ਹੁਣ ਕਾਹਦੇ ਗੱਲ ਲੱਗੇ, ਪਕੌੜੇ ਬਣਾਉਣ ਲੱਗੀ?
ਹਾਂ।
ਨਾਲੇ ਤਾਂ ਕਹਿੰਦੀ ਮੈਂ ਪਨੀਰ ਦੇ ਪਕੌੜੇ ਬਣਾਉਣੇ ਆ।
ਫਿਰ ਉਹ ਵੀ
ਉੱਪਰ ਤੇ ਉੱਪਰ, ਹੈਂ?
ਉਹ ਵੀ ਬਣਨੇ ਆ।
ਚੱਲ ਜੀ, ਇੱਕ ਮੇਰੀ ਗੱਲ ਸੁਣ, ਇੱਕੋ ਚੀਜ਼ ਘੋਲ ਕੇ ਬਣਾ ਦੇ ਸਾਰਾ ਕੁਝ।
ਇੱਕੋ ਨਹੀਂ ਹੁੰਦਾ ਹੁੰਦਾ।
ਕਾਹਤੇ?
ਤੁਹਾਨੂੰ ਪਤਾ ਨਹੀਂ, ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਬਣਾਉਂਦੇ।
ਬੱਲੇ ਬੱਲੇ, ਬੜਾ ਕੁੱਕ ਵਾਲਾ ਕੋਰਸ ਕਰਿਆ ਹੋਇਆ।
ਹੁਣ ਜੇ ਤੁਸੀਂ ਤੀਵੀਆਂ ਕਰਦੀਆਂ ਹੀ ਹੁੰਦੀਆਂ ਬਚਪਨ ਤੋਂ ਲੈ ਕੇ ਸਾਨੂੰ, ਜਿੰਨਾ ਚਿਰ ਅਸੀਂ ਆਪਣੇ ਪੇਕੇ ਰਹਿੰਦੇ, ਆਹੀ ਕੁਕਿੰਗ ਦਾ ਹੀ ਸਿਖਾਇਆ ਜਾਂਦਾ। ਮੰਨ ਕੇ ਚੱਲੋ ਸਾਨੂੰ ਬੜੇ ਬੜੇ ਹੋਟਲਾਂ 'ਚ ਨਹੀਂ ਭੇਜਿਆ ਜਾਂਦਾ ਸਿੱਖਣ, ਘਰ ਤਾਂ ਸਾਡੀ ਰੂਟੀਨ ਇਹੀ ਹੁੰਦੀ ਹੈ। ਜਦ ਤੋਂ ਧੀ ਜੰਮ ਜਾਂਦੀ ਆ, ਪੜ੍ਹਾਤੀ, ਉਹਦੇ ਬਾਅਦ ਕੁਛ ਵੀ ਕਰ ਲਈਏ ਅਸੀਂ, ਕੋਈ ਕੋਰਸ ਕਰ ਲਈਏ, ਪਰ ਸਾਡਾ ਜਿਹੜਾ ਕੋਰਸ ਆ ਕੁਕਿੰਗ ਦਾ, ਉਹ ਬਚਪਨ ਤੋਂ ਹੀ ਸ਼ੁਰੂ ਕੀਤਾ ਜਾਂਦਾ ਹੈ।
ਮੰਨ ਗਿਆ ਮੈਂ ਤੇਰੀ ਗੱਲ ਨਾਲ ਸਾਰੀ ਨਾਲ ਸਹਿਮਤ ਹੋ ਗਿਆ।
ਹਾਂ।
ਮੇਰਾ ਕਹਿਣ ਦਾ ਮਤਲਬ ਵੀ ਪਕੌੜੇ ਤਾਂ ਦੋ ਤਰ੍ਹਾਂ ਦੇ ਬਣਾਉਣੇ ਆ। ਮੈਂ ਇਹ ਕਹਿੰਦਾ ਵੀ ਇੱਕ ਤਰ੍ਹਾਂ ਦਾ ਬਣਾਉਣਾ ਕਿ ਦੋ ਤਰ੍ਹਾਂ ਦਾ?
ਦੋ ਤਰ੍ਹਾਂ ਦੇ ਬਣਾ ਲੈਣੇ ਮਨਿੰਦਰ ਜਿਹੜੀ ਤੁਸੀਂ ਕਹਿੰਦੇ ਇੱਕੋ ਮਸਾਲੇ ਦੇ ਬਣਾ ਲਓ, ਨਹੀਂ ਬਣਨੇ, ਉਹ ਹੋਰ ਤਰੀਕੇ ਨਾਲ ਬਣਨੇ, ਹੋਰ ਤਰੀਕੇ ਨਾਲ ਬਣਨੇ ਆ।
ਜਿਹੜੇ ਤਰੀਕੇ ਨਾਲ ਬਣਾਉਣੇ ਆ ਤੂੰ।
ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਬਣਾਏ। ਹੁਣ ਮੈਂ ਆਪਣੇ ਢੰਗ ਨਾਲ ਜਿਹੜੀ ਚੀਜ਼ ਮੈਂ ਬਣਾਉਂਦੀ, ਹੁਣ ਹੱਬ ਦਾ ਆਪਣਾ ਆਪਣਾ ਢੰਗ।
ਆਪ ਦਾ ਆਪਣਾ ਆਪਣਾ ਢੰਗ ਹੈ ਜੀ।
ਜਿਵੇਂ ਤੁਸੀਂ ਜਿਵੇਂ ਕਦੇ ਬਣਾਏ ਹੈ ਨਹੀਂ, ਤੁਸੀਂ ਮਾਰੀ ਜਾਂਦੇ ਗੱਲਾਂ, ਆਹ ਇਹ ਚੀਜ਼ ਬਣਨੀ ਆ, ਐ ਬਣਨੀ, ਕਦੇ ਬਣਾਏ?
ਹਾਂ ਹਾਂ, ਲੈ ਜੀ, ਤੁਸੀਂ ਅੱਜ ਵੀਡੀਓ ਵਿੱਚ ਮੈਂ ਤੁਹਾਨੂੰ ਦੇਖੋ ਪਕੌੜੇ ਬਣਾ ਰਿਹਾ।
ਕਦੇ ਬਣਾ ਕੇ ਦਿਖਾਏ? ਤੁਹਾਨੂੰ ਤਾਂ ਕੁਝ ਪਤਾ ਨਹੀਂ। ਆਹੋ, ਸਮਾਨ ਮੈਂ ਤਿਆਰ ਕਰਕੇ ਤੁਹਾਡਾ ਇਹ ਪਾਉਣਾ ਤਾਂ ਸੌਖਾ ਹੀ ਚੱਕ ਕੇ।
ਲੈ ਦੱਸ ਹੈ, ਇਹਦੇ ਸਮਾਨ ਬਣਾਉਣ ਨੂੰ ਕਿਆ ਹੀ ਆ? ਲੈ ਕਿਆ ਕਿਆ ਮੈਨੂੰ ਆਇਆ ਦੱਸ ਦੇ, ਕਿਆ ਸਪੈਸ਼ਲ ਪਾਤਾ, ਕਿਆ ਸਪੈਸ਼ਲ ਆ, ਕਿਆ?
ਬਹੁਤ ਕੁਛ, ਬਹੁਤ ਕੁਛ। ਹੁਣ ਮੈਂ ਤਾਂ ਹੀ ਨਹੀਂ ਪਾਉਂਦੀ ਜੇ ਕੁਛ ਸਪੈਸ਼ਲ ਪਾਉਣਾ ਮੇਰੇ ਹੱਥ ਨਾਲ ਜਿਹੜੀ ਨਾ ਬਸ।
ਨਾ ਆਹ ਤੇਲ ਦੇਖ ਲਓ ਜੀ, ਰੜ ਰੜ ਬਾਜਾ ਹੋ ਗਿਆ ਹੈ।
ਰਾਜੇ ਜੀ ਹੜ।
ਉੱਪਰ ਤੇ ਕਹਿੰਦੀ ਸਾਗ ਬਣਾਉਣਾ ਹੈ। ਭਾਈ ਦਾ ਤੁਰਿਆ ਹੋਇਆ ਸਾਲਾ ਮੇਰਾ, ਪਰ ਹਜੇ ਤੱਕ ਚੁੱਲ੍ਹੇ 'ਚ ਅੱਗ ਨਹੀਂ ਹੈ, ਨਾ ਅਸੀਂ ਸਾਗ ਹਲੇ ਤੱਕ ਕਿਆ ਕਹਿੰਦੇ ਇਹਨੂੰ ਚੀਰਿਆ।
ਸਭ ਕੁਝ ਹੋ ਜਾਣਾ ਮਨਿੰਦਰ ਜਿਹੜੀ, ਸਭ ਕੁਛ।
ਸਭ ਕੁਝ ਕਰ ਦੇਣਾ ਇਹਨੇ ਜੀ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਕੁਝ ਰੈਡੀ।
ਹਾਂ।
ਲਓ ਜੀ, ਆਪਣੀ ਵੀਡੀਓ ਬਣੀ ਨੂੰ 5 ਮਿੰਟ ਹੋ ਗਏ, ਹਾਲੇ ਤੱਕ ਆਹ ਤੇਲ ਨਹੀਂ ਗਰਮ ਹੋਇਆ, ਨਾ ਇਹਦੇ ਹੁਣ ਤੱਕ ਚੱਕ ਕੇ ਕੋਈ ਪਕੌੜਾ ਪਾਇਆ। 5 ਮਿੰਟ ਤਾਂ ਇਹਨੂੰ ਹੋ ਗਏ ਹੈ ਜੀ, ਇਹ ਮਿੰਟਾਂ ਵਿੱਚ ਸਮਾਨ ਤਿਆਰ ਕਰੂ।
ਕਰਦੇ ਆ, ਕਰਦੇ ਆ, ਸਮਾਨ ਸਭ ਤਿਆਰ ਕਰਦੇ ਆ।
ਹੁਣ ਆ ਲੱਗੇ
ਸਾਬਤਾ ਮਸਾਲਾ, ਸਾਬਤਾ ਮਸਾਲਾ।
ਹੈ। ਲਓ ਜੀ, ਸਾਬਤਾ ਮਸਾਲਾ
ਉੱਤੇ ਅਸੀਂ ਰਗੜਿਆ ਹੋਇਆ ਘਰ ਦਾ, ਮਤਲਬ ਨਹੀਂ ਕਰਿਆ ਹੋਇਆ ਹੈਗਾ, ਸਾਬਤਾ ਨਹੀਂ ਪਾਉਂਦੇ।
ਰਗੜਿਆ ਹੋਇਆ ਪਾਣੀ ਨਾਲ।
ਪੀਸੀ ਕੇ ਕੱਢ ਲੈਂਦੇ ਪਹਿਲਾਂ ਹੀ। ਹੁਣ ਪਤਾ ਲੂਣ ਮਿਰਚ ਤਾਂ ਇਹ 'ਚ ਵੀ ਕੁੱਟਿਆ ਹੋਇਆ, ਨਹੀਂ ਘੱਟ ਪਾਉਣਾ।
ਕੁੱਟ ਲਿਆ। ਇਹ ਫਿਰ ਹੁਣ ਦੇਖ ਕੇ ਪਾ ਲਈ। ਬੇਸਣ ਬੂਸਣ ਹੈਗਾ?
ਬੇਸਣ ਵੀ ਨਹੀਂ ਸਾਡੇ।
ਹੁਣ ਆਏ ਨਾ ਕਦੇ ਕਹਿ ਵੀ ਤੁਹਾਨੂੰ ਕਿਆ ਪਤਾ ਕਿਆ ਪੈਣਾ। ਮੈਨੂੰ ਪਤਾ ਜੀ ਬੇਸਣ ਵੀ ਪੈਣਾ ਹੈ, ਮੱਕੀ ਦਾ ਆਟਾ ਵੀ ਪਾ ਸਕਦੇ ਹਾਂ ਆਪਾਂ। ਹੈਂ,
ਓ ਮਾਈ ਗੋਡ।
ਤੁਸੀਂ ਵੀਡੀਓ ਵਿੱਚ ਦੇਖਿਆ ਹੀ, ਮੈਨੂੰ ਇਹਨੇ ਇੱਕ ਵਾਰ ਵੀ ਜੇ ਕਿਹਾ ਹੋਵੇ ਵੀ ਹਾਂ ਮੈਂ ਦੱਸਿਆ, ਮੈਨੂੰ ਪਤਾ ਨਹੀਂ ਵੀ ਹਾਂ ਵੀ ਭਾਈ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਣੀਆਂ ਇਹਦੇ ਵਿੱਚ। ਆਪਣੇ ਕੋਲ ਤੇ ਹੀ ਸੁਣਾਈ ਜਾਂਦੀ ਆ ਉਹਨਾਂ ਦੇ ਪੁਰਾਣ ਦੀਆਂ ਗੱਲਾਂ। ਲੈ।
ਇਹ ਕਿਤੇ ਪਾਇਆ ਵੀ ਨਾ ਤੇਰੇ।
ਲੱਗ ਗਿਆ ਬੋਲਣ, ਕਹਿੰਦਾ ਪਾ ਦਿਓ ਹੁਣ ਮੇਰੇ ਵਿੱਚ ਭਾਈ ਸਮਾਨ। ਹੁਣ ਕਿੰਨਾ ਟਾਈਮ ਹੋ ਗਿਆ? ਕਹਿੰਦਾ ਮੈਨੂੰ 6 ਮਿੰਟ ਹੋ ਗਏ। ਇੱਥੇ 2 ਮਿੰਟ ਵਾਲੀ ਫਿਰਦੀ ਹੈ ਚਰਨਜੀਤ ਕੌਰ, ਪਕੌੜੇ ਰੈਡੀ ਕਰਦੀ ਹੈ 2 ਮਿੰਟ 'ਚ।
ਸਮਝ ਨਹੀਂ ਜੀ ਮੈਨੂੰ ਇਹਦੀ ਆਉਂਦੀ, ਜਦ ਪਤਾ ਵੀ ਮੈਨੂੰ ਆਹ ਚੀਜ਼ ਦੀ ਲੋੜ ਪੈਣੀ ਆ, ਮੈਂ ਪਹਿਲੇ ਹੀ ਮੈਂ ਆਪਣੇ ਕੋਲ ਰੱਖ ਲਵਾਂ, ਹੈਂ। ਹਜੇ ਕਹਿੰਦੀ ਮੈਨੂੰ ਸਾਰਾ ਕੁਝ ਪਤਾ ਹੈ, ਮੈਂ ਕਿਆ ਕਰਨਾ। ਆਹ ਦੇਖੋ ਜੀ, ਹੁਣ ਆਹ ਚੱਕ ਲਿਆ ਸਮਾਨ ਇਹਨੇ, ਹੁਣ ਪਾ ਕੇ ਇਹ ਰੱਖਿਆ ਹੋਣਾ ਇਹਨੇ, ਫੇਰ 2 ਮਿੰਟ ਬਾਅਦ ਕਹਿਣਾ, "ਓਹੋ, ਉਹ ਚੀਜ਼ ਉਹ ਰਹਿ ਗਈ, ਮੈਂ ਚੱਕ ਲਿਆਵਾਂ।" ਇਹਦੀ ਜੇ ਤੁਸੀਂ ਕਹੋ, ਇਹਨੂੰ ਬਹੁਤ ਤਕੜੀ ਕੋਕਾ ਹੈ। ਲੈ, ਇਹ ਆ ਲਓ, ਹੁਣ ਭਾਂਡੇ ਚੱਕਣ ਲੱਗ ਗਈ। ਚਰਨਜੀਤ, ਇਹ ਗੱਲ ਕਹਾਂ, ਦਿਮਾਗ ਦਾ ਤੂੰ ਵੀ ਸੋਚ ਸੋਚ ਕੇ ਚੱਲਦੀ ਹੈ ਵੀ ਕਿਆ ਕੁ ਲੱਗਣਾ ਇਹਦੇ ਵਿੱਚ, ਕਿਆ ਪੈਣਾ ਹੈ, ਕਾਹਦੀ ਲੋੜ
ਸੋਚਣ ਦੀ ਕਿਆ ਗੱਲ, ਹੁਣ ਜਿਹੜਾ ਸਮਾਨ ਆਪਣੇ ਰਸੋਈ 'ਚ ਹੁੰਦਾ, ਰਸੋਈ 'ਚ ਚੱਕ ਹੋਣਾ।
ਕੋਲ ਵੀ ਰੱਖ ਹੁੰਦਾ।
ਨਾ, ਇੰਨਾ ਦੂਰ ਵੀ ਕਿੰਨਾ ਕੁ, ਨੇੜੇ ਤਾਂ
ਤੂੰ ਕੱਲ੍ਹ ਤੇ 10 ਡਿੰਗਾਂ ਤੂੰ ਉੱਧਰ ਨੂੰ ਗਈਆਂ, 10 ਦੇ ਪਿੱਛੇ ਨੂੰ 20 ਹੋ ਗਈਆਂ।
ਵਧੀਆ ਐਕਸਰਸਾਈਜ਼ ਹੋਈ ਜਾਂਦੀ। ਵੈਸੇ ਬੰਦਾ ਇੱਕ ਥਾਂ ਖੜਾ ਹੋਈ ਜਾਵੇ, ਮੈਨੂੰ ਆਹ ਸਮਾਨ ਲਿਆ ਦੇ ਮੈਨੂੰ, ਉਹ ਫਿਰ ਬੰਦੇ ਨੇ ਮੋਟਾ ਹੀ ਹੋਣਾ। ਹੁਣ ਆਪ ਭੱਜ ਭੱਜ ਕੇ ਆਪਾਂ ਚੱਕੂਗੇ, ਨਾਲ ਦੀ ਨਾਲ ਪਕੌੜੇ ਖਾ ਜਾਊਂਗੀ।
ਐਕਸਰਸਾਈਜ਼, ਐਕਸਰਸਾਈਜ਼, ਐਕਸਰਸਾਈਜ਼ ਦਾ ਮਤਲਬ ਹੁੰਦਾ ਭਾਈ ਜੀ, ਸਵੇਰੇ ਉੱਠ ਕੇ ਸੈਰ ਕਰਨਾ, ਵਰਜ਼ਿਸ਼ ਕਰਨਾ, ਉਹਨੂੰ ਕਹਿ ਸਕਦੇ ਆਪਾਂ ਸੈਰ। ਆਹ ਕਿਆ ਚਾਰ ਡਿੰਗਾਂ ਉੱਧਰ ਨੂੰ ਚਾਰ ਹੁੰਦੇ, ਮੈਂ ਸੈਰ ਕਰਦੀ।
ਇਹੀ ਗਿਣ ਲਓ, ਇਹੀ ਗਿਣ ਲਓ।
40 ਕੁ ਡਿੰਗਾਂ ਹੋਈਆਂ, ਕੋਈ ਬਹੁਤੀਆਂ ਨਹੀਂ ਹੋਈਆਂ। ਆਹ ਕਿਆ ਕਰਿਆ ਮੈਂ ਵਿੱਚ ਪਾਤਾ ਮਸਾਲਾ ਹੁਣ?
ਇਹ ਮਸਾਲਾ ਮੈਂ ਸਬਜ਼ੀ ਜਦ ਕੁੱਟਿਆ ਸੀ, ਵਿੱਚ ਇਹਦੇ ਅਦਰਕ, ਲਸਣ।
ਦੱਸ ਬਾਜੀ, ਤੂੰ ਮੈਨੂੰ ਰੋਟੀ ਦੇ ਦਿੰਦੀ ਇੱਕ ਅੱਧੀ ਹੈ।
ਤੇ ਤੁਸੀਂ ਹੁਣ
ਮੈਂ ਮਸਾਲੇ ਨਾਲ ਰੋਟੀ ਖਾ ਲੈਂਦਾ, ਚਟਨੀ ਮੈਨੂੰ ਕਾ ਪਤਾ ਵੀ ਤਾਂ ਸ਼ਾਇਦ ਕੋਈ ਸਪੈਸ਼ਲ ਕੋਈ ਚੀਜ਼ ਬਣਾਉਣੀ ਆ।
ਪਿਆ ਹੀ ਆ। ਨਹੀਂ, ਜਿੱਦਾਂ ਰੱਖਿਆ ਤਾਂ ਹੀ ਹੋਇਆ ਮੇਰਾ ਮਸਾਲਾ।
ਉਹ ਮੈਨੂੰ ਨਹੀਂ ਨਾ ਪਤਾ ਭਾਈ, ਤੂੰ ਆਪੇ ਕਹਿੰਦੇ ਕੋਈ ਸਪੈਸ਼ਲ ਬਣਾਉਣਾ ਵੀ, ਕਿਆ ਪਤਾ ਮੈਂ ਭਾਈ ਮਸਾਲਾ ਹੀ ਤਾਂ ਸਪੈਸ਼ਲ ਕੁੱਟਿਆ ਹੋਇਆ ਹੈ।
ਨਹੀਂ, ਨਹੀਂ, ਸਪੈਸ਼ਲ ਕਾਹਦੇ ਕੁੱਟਣਾ?
ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ। ਪਹਿਲਾਂ ਸਮਾਨ ਸਮੂਨ ਕਰ ਲਈਏ ਰੈਡੀ ਪਕੌੜੇ ਕੱਢਣ ਤੋਂ ਬਾਅਦ। ਜੇ ਕਿਸੇ ਮੇਰੇ ਵੀਰ ਭਾਈ ਭੈਣ ਨੇ ਆਉਣਾ ਹੈ ਤਾਂ ਤੁਹਾਨੂੰ welcome ਹੈ ਜੀ। ਅੱਜ ਆਉਣਾ ਹੈ ਮੇਰੇ ਸਾਲੇ ਨੇ, 2 ਮਹੀਨੇ ਹੋ ਗਏ।
ਭਾਈ ਨੇ, ਮੇਰੀ ਭਰਜਾਈ।
2 ਮਹੀਨੇ ਹੋ ਗਏ ਆ ਜੀ, ਉਹ ਹੋ ਗਏ ਆ ਜੀ ਪੁਰਾਣੇ। ਅਸੀਂ ਕਿਹਾ ਵੀ ਬੁਲਾ ਕੇ ਉਹਨਾਂ ਨੂੰ ਕਰ ਦਈਏ ਨਵੇਂ। ਉਹਨਾਂ ਨੇ ਆਉਣਾ ਜੀ ਅੱਜ ਰੋਟੀ ਪਾਣੀ ਤੇ। ਅਸੀਂ ਤਾਂ ਵੈਸੇ ਰਾਤ ਨੂੰ ਕਿਹਾ ਤਾਂ ਉਹਨੂੰ ਛੁੱਟੀ ਨਹੀਂ ਮਿਲੀ, ਸਿਰਫ ਉਹਨੂੰ ਛੁੱਟੀ ਮਿਲੀ ਹੈ ਜੀ ਅੱਜ ਦੀ ਦਿਨ ਦੀ। ਰਾਤ ਨੂੰ ਫੇਰ ਉਹਨੇ ਕੰਮ ਪਰ ਵਿਚਾਰੇ ਨੇ ਪਹੁੰਚਣਾ।
ਧੰਨਵਾਦ ਜਿਹਨੇ ਕਹਿ ਕਹਿ ਕੇ ਛੇਤੀ ਬੁਲਾ ਲਏ, ਨਹੀਂ ਤਾਂ ਅਸੀਂ ਪਤਾ ਨਹੀਂ ਕਿਹੜੇ ਸੰਨ ਚ।
ਹਾਂ ਹਰਮੀਤ ਵੀਰੇ, ਤੇਰੀ ਚਾਹਨਾ ਪੂਰੀ ਅਸੀਂ ਕਰ ਦਿੱਤੀ ਆ। ਤੁਸੀਂ ਕਦੇ ਕਹਿੰਦੇ ਵੀ ਕਦੋਂ ਆਪਣੇ ਸਾਲੇ ਨੂੰ ਬੁਲਾਉਣਾ, ਸਾਲੇ ਨੂੰ ਬੁਲਾਉਣਾ। ਅੱਜ ਉਹਨਾਂ ਨੇ ਆਉਣਾ ਹੈ ਤੇ ਤੁਸੀਂ ਵੀਡੀਓ ਨੂੰ ਇੰਜੋਏ ਕਰਿਓ ਜੀ। ਜਿੰਨੇ ਕੁ ਜੋਗੇ ਵੀ ਹੈਗੇ ਆ, ਅਸੀਂ ਉਹਨਾਂ ਦੀ ਸੇਵਾ ਪਾਣੀ ਆਪਣੇ ਬਲ ਤੇ ਪੂਰਾ ਕਰਾਂਗੇ ਤੇ ਬਾਕੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜੀ, ਬਾਕੀ ਸੌਰੀ ਫੀਲ ਆ ਜੀ। ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਪਕੌੜੇ ਕੱਢਣ ਤੋਂ ਬਾਅਦ ਵਿੱਚ। ਸਾਗ ਦੀ ਵੀ ਕਰਨੀ ਆ ਤਿਆਰੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਵਿੱਚ। ਜੇ ਕਿਸੇ ਮੇਰੇ ਵੀਰ ਭਾਈ ਨੇ ਸਾਗ ਖਾਣਾ ਤਾਂ ਤੁਹਾਨੂੰ welcome ਹੈ ਜੀ, ਆਓ ਜੀ। ਪਕੌੜੇ ਤਕਰੀਬਨ ਚਰਨਜੀਤ ਨੇ ਕੱਢ ਤੇ, ਕਹਿੰਦੀ ਪਹਿਲਾਂ ਲੂਣ ਮਿਰਚ ਚੈੱਕ ਕਰਕੇ ਦੇਖ ਲਈਏ, ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਾਂਗੇ ਚਰਨਜੀਤ ਨੂੰ।
ਕੌਲੀ ਤਾਂ ਲਿਆਓ।
ਤੇ ਟੇਸਟ ਕਰਕੇ ਦੇਖਾਂਗੇ ਆਪਾਂ। ਕੋਈ ਗੱਲ ਨਹੀਂ, ਕੌਲੀ ਕੋਈ ਗੱਲ ਨਹੀਂ, ਇਹਦੇ ਚ ਰੱਖ ਦੇ। ਇਹ ਚਰਨਜੀਤ ਨੂੰ ਦਊਂਗਾ। ਲੈ, ਇਹ ਚ ਰੱਖ ਦੇ, ਲੈ, ਇਹ ਚ ਰੱਖ ਦੇ, ਲੈ।
ਕੜਛੀ ਚ ਦੇਖੀ ਲਾਲਚ।
ਆਹ ਰੱਖ ਦੇ, ਰੱਖ ਦੇ, ਰੱਖ ਦੇ। ਲਓ ਜੀ।
ਕੋਈ ਖਾਣ ਦਾ ਨਹੀਂ ਭੁੱਖਾ ਹੁੰਦਾ ਮਨਿੰਦਰ ਡੈਡੀ, ਇਹ ਇੱਕ ਸਿਰਫ ਮਾਣ ਆਦਰ ਤੇ ਪਿਆਰ ਹੁੰਦਾ ਬੰਦੇ ਦਾ, ਹਨਾ?
ਪਿਆਰ ਦੀ ਗੱਲ ਆ। ਨੂਣ ਘੱਟ ਆ।
ਹੁਣ ਘਰ ਚੀਜ਼ ਬਣ ਹੈ।
ਨੂਣ ਘੱਟ ਆ।
ਕਿੰਨਾ?
ਬਹੁਤ ਆ। ਆਲੂ ਨਾਲ ਤਾਂ ਵੈਸੇ ਘੱਟ ਲੱਗਦਾ ਹੁੰਦਾ।
ਮਿੱਠੇ ਹੁੰਦੇ ਨੇ ਨਾ।
ਨੂਣ ਘੱਟ ਪਾਇਆ ਵਾ। ਬਸ, ਬਹੁਤ ਆ। ਹੁਣ ਚਰਨਜੀਤ ਕੌਰ ਕਹਿੰਦੀ ਮੈਨੂੰ ਥੋੜ੍ਹਾ ਜਿਹਾ ਪਨੀਰ ਵੀ ਲਿਆ ਦਿੰਦੇ। ਪਨੀਰ ਤਾਂ ਵੈਸੇ ਅਸੀਂ ਤਕਰੀਬਨ ਸਬਜ਼ੀ ਵਾਸਤੇ ਲਿਆਂਦਾ ਹੀ ਹੋਇਆ। ਤੇ ਕਹਿੰਦੀ ਹੁਣ ਮੈਂ ਨਾਲ ਦੀ ਨਾਲ ਬਣਾ ਦੂੰਗੀ ਪਨੀਰ ਦੇ ਪਕੌੜੇ। ਹੈਂ, ਮੈਂ ਕਿਹਾ ਵੀ ਪਨੀਰ ਦੇ ਪਕੌੜੇ ਤੇ ਉਹ ਦੂਏ ਪਕੌੜੇ ਇੰਨੇ ਕਿੱਥੇ ਖਾ ਹੁੰਦੇ ਆ। ਕਹਿੰਦੀ ਚੱਲ ਕੋਈ ਗੱਲ ਨਹੀਂ, ਚਾਅ ਆ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਐਂ ਨਾ ਆਪਣੇ ਮਨ ਦੇ ਵਿੱਚ ਰੱਖੀਂ ਵੀ ਮੇਰੇ ਭਾਈ ਔਰ ਮੇਰੀ ਭਰਜਾਈ ਨੇ ਆਉਣਾ, ਵੀ ਸ਼ਾਇਦ ਮਾਨਾ ਸਿੰਘ ਜੀ, ਸਰਦਾਰ ਸਿੰਘ ਜੀ ਹੱਥ ਨਾ ਘੁੱਟਦੇ ਹੋਣ। ਹੈਂ?
ਹੱਥ ਕਾਹਤੇ ਘੁੱਟਣਾ, ਮੇਰੀ ਗੱਲ ਸੁਣ, ਹੁਣ ਆਪਾਂ ਦੁਕਾਨ ਤੋਂ ਖਰੀਦਣ ਜਾਓਗੇ 400-500 ਦੇ ਕਿਲੋ, ਅੱਧਾ ਕਿਲੋ ਆਉਣੇ।
ਹੁਣ ਪਾਈਆ ਬਣ ਜਾਣਗੇ, ਹਨਾ?
ਪਾਈਆ ਬਣ, ਖਾਓਗੇ ਤਾਂ ਸਹੀ ਸਾਰੇ।
ਹਾਂ, ਹਾਂ, ਚਲੋ ਸਾਰੇ।
ਘਰ ਦੀ ਚੀਜ਼ ਬਰਕਤ ਹੁੰਦੀ ਹੈ।
ਬਰਕਤ ਹੁੰਦੀ ਆ। ਐਡੇ ਐਡੇ ਪੀਸ, ਕਿਆ ਐਡੇ ਐਡੇ ਪੀਸ ਕਾਹਤੇ? ਫਿਰ ਦੋ ਦੋ ਕਰੂੰਗੀ ਬਾਅਦ ਚ, ਹੈਂ? ਤਕਰੀਬਨ ਤਾਂ ਆਪਣਾ ਟਾਈਮ ਇੱਥੇ ਹੀ ਖਰਾਬ ਹੋ ਗਿਆ। ਮੈਨੂੰ ਜਿੱਥੇ ਤੱਕ ਲੱਗਦਾ ਹਾਲੇ ਸਾਗ ਬਣਾਉਣਾ ਹੈ, 12 ਵੱਜ ਗਏ।
ਨਾ ਚਰਾ ਲਓ।
12 ਵੱਜ ਗਏ।
ਮੈਂ ਕਿਹੜਾ ਵਿਹਲੀ ਬੈਠੀ ਹਾਂ, ਕੰਮ ਤਾਂ ਕਰੇ ਤੇ ਹੀ ਹੋਣਾ, ਕੋਈ ਵੀ ਕੰਮ ਹੋਰ ਲਾ ਲਓ ਤੁਸੀਂ, ਜੇ ਕਰੋਗੇ ਤਾਂ ਹੀ ਹੋਣਾ, ਬਿਨਾਂ ਕੰਮ ਕਰੇ ਤੇ ਥੋੜ੍ਹੀ ਹੋਣਾ। ਜਿਹੜਾ ਸਾਡਾ ਕੰਮ ਆ, ਉਹ ਸਾਨੂੰ ਕਰਨਾ ਹੀ, ਸਾਨੂੰ ਖੁਦ।
ਚਲ ਫਿਰ ਅਸੀਂ ਸਾਗ ਚੀਰਾਂ ਹੁਣ ਮੈਂ।
ਹਾਂ, ਤੁਸੀਂ ਸਾਗ ਚਰਾ ਲਓ, ਮੰਮੀ ਨੇ ਇੰਨੇ ਮੈਂ ਕਰਕੇ ਆਈ, ਬਸ 5 ਮਿੰਟ ਦਾ ਕੰਮ ਆ।
ਚਲੋ ਠੀਕ ਆ, 5 ਮਿੰਟ ਚ ਦੇਖਦੇ ਆਂ ਤੇ ਬਣਦੇ ਆ ਕਿ ਨਹੀਂ ਬਣਦੇ ਆ। ਠੀਕ ਆ, ਹੁਣ ਸਾਗ ਤੁਹਾਨੂੰ ਦਿਖਾ ਦਈਏ ਆਪਾਂ। ਲਓ ਜੀ, ਸਾਗ ਲੱਗੇ ਆਂ ਅਸੀਂ ਅੱਜ ਬਣਾਉਣ। ਆਹ ਹੈਗਾ ਬਾਥੂ, ਆਹ ਹੈਗੀ ਪਾਲਕ, ਆਹ ਹੈਗਾ ਸਾਗ, ਸਰ੍ਹੋਂ ਦਾ ਸਾਗ। ਮੱਕੀ ਦੀ ਰੋਟੀ ਚੱਲੂਗੀ ਅੱਜ ਨਾਲ। ਤੇ ਲੱਗੇ ਆਪਾਂ ਹੁਣ, ਆਹ ਮਸ਼ੀਨ ਪਈ ਆ, ਤੇ ਲੱਗੇ ਆਂ ਹੁਣ ਆਪਾਂ ਸਾਗ ਦੀ ਤਿਆਰੀ ਕਰਨ, ਇਹਨੂੰ ਚੀਰਾਂਗੇ, ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਚੁੱਲ੍ਹਾ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ, ਆਪਾਂ ਉਹਦੇ ਉੱਪਰ ਧਰਾਂਗੇ ਜੀ। ਚੁੱਲ੍ਹੇ ਪਰ ਤਕਰੀਬਨ ਸਵਾਦ ਬਣਦਾ ਸਾਗ, ਕਹਿੰਦੇ ਜਿੰਨਾ ਰਿੱਝੂਗਾ ਉਨਾ ਸਵਾਦ ਬਣਦਾ। ਭਾਈ ਆਇਆ ਚਰਨਜੀਤ। ਸਮਾਨ ਸਾਡਾ ਹਲੇ ਹੋਇਆ ਨਹੀਂ ਹਲੇ ਤੱਕ ਰੈਡੀ। ਰਿਸ਼ਤੇਦਾਰ ਤੇ ਸਾਲਾ ਵੀ ਪਹੁੰਚ ਗਿਆ ਹੈ। ਇਹਨੂੰ ਕੱਦਾ। ਲਓ ਜੀ, ਮੇਰਾ ਭਾਈ ਆ ਗਿਆ।
ਕਿੱਥੇ ਚੋਂਦਾ ਰਾਤ ਬਾਹਰ ਚੋਣਾ।
ਚੱਲ ਕੋਈ ਨਹੀਂ। ਉਹ ਹੌਲੀ ਉੱਪਰ ਨਾ, 20 ਰੁਪਏ ਨੁਕਸਾਨ ਕਰਤਾ ਤੈਂ।
ਕੋਈ ਨਾ, ਕਿ ਮੇਰੀ ਮਾਮੀ ਆਈ ਹੈ, ਜਾਇਆ ਕਰੀ। ਹੁਣ ਮਿਲ।
ਠੀਕ ਹੈ, ਠੀਕ ਠਾਕ।
ਹੋਰ ਠੀਕ ਠਾਕ ਆ? ਸਤਿ ਸ੍ਰੀ ਅਕਾਲ ਵੀ ਬੋਲ ਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਵੀ ਦਿਓ ਜੀ ਇਹਨੂੰ ਜ਼ਰੂਰ, ਵਧਾਈਆਂ ਵੀ ਦੇ ਦੇ।
ਭਾਈ, ਤੁਹਾਨੂੰ ਮੁਬਾਰਕ ਜੀ। ਹੋਰ ਠੀਕ ਠਾਕ ਜੀ ਸਾਰੇ?
ਹਾਂ ਵਧੀਆ, ਤੂੰ ਦੱਸ ਠੀਕ? ਬੱਲੇ ਬੱਲੇ, ਟੌਰ ਤਾਂ ਦੇਖ ਲਓ ਮੁੰਡੇ ਦੀ, ਕਮਾਲ, ਇੰਨੀ ਸਾਲੀ ਵਿਆਹ ਨੂੰ ਨਹੀਂ ਕੱਢੀ। ਹਾਂ ਬਈ, ਲੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਆ, ਠੀਕ ਆ?
ਹਾਂਜੀ, ਵਧੀਆ।
ਚਲੋ, welcome ਆ ਜੀ ਤੁਹਾਡਾ। ਚਲੋ, ਮਿਲਦੇ ਆ ਜੀ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਚਾਹ ਪਾਣੀ ਪੀਣ ਤੋਂ ਬਾਅਦ। ਬੜਾ ਚਾਅ ਆਪਣੇ ਭਰਾ ਦਾ, ਹੈ?
ਚਾਅ ਹੀ ਹੁੰਦਾ ਭਰਾਵਾਂ ਨੂੰ।
ਪਤਾ ਤੈਨੂੰ ਲੱਗਿਆ ਨਹੀਂ ਵੀ ਕਦ ਆ ਗਿਆ ਉਹ।
ਮੈਂ ਕੰਮ 'ਚ ਬਿਜ਼ੀ ਸੀ। ਮੈਂ ਹੁਣ ਗੇਟ ਪਰ ਕੱਦੀ ਖੜੀ ਦੇਖਦੀ ਆ ਭਾਈ, ਹੁਣ ਜਦ ਇਹ ਲੇਟ ਹੋ ਗਿਆ ਅੱਜ।
ਗੇਟ ਪਰ ਖੜੀ ਦੇਖਦੀ ਹੈ, ਗੇਟ ਖੋਲ ਕੇ ਨਹੀਂ ਇਹਦੇ ਉੱਪਰੇ ਖੜ ਜਾਂਦੀ ਹੈ ਗੇਟ ਦੇ।
ਹਾਂ, ਠੀਕ ਹੈ।
ਕਿਆ ਠੀਕ ਆ?
ਉਹ ਵੀ ਗੇਟ ਦੇ ਉੱਪਰ ਹੀ ਖੜ ਜਾਂਦੀ ਆ।
ਹਾਂ।
ਹੁਣ ਤੁਹਾਨੂੰ ਪਤਾ ਕੰਮ ਵੀ ਜ਼ਰੂਰੀ ਨੇ। ਹੁਣ ਜੇ ਮੈਂ ਉੱਥੇ ਨੂੰ ਦੇਖਦੀ ਦੇਖਦੀ ਇੱਥੇ ਕੰਮ ਛੱਡ ਦਿੰਦੀ, ਵੀ ਮੇਰੀ ਭਰਜਾਈ ਆ ਕੇ ਕਰੂਗੀ ਪਹਿਲਾਂ ਰੋਟੀ ਪਾਣੀ ਬਣਾਊਗੀ।
ਬਣਾ ਸਕਦੀ ਆ ਉਹ, ਕੋਈ ਬੜੀ ਗੱਲ ਥੋੜੀ ਆ।
ਬਣਾ ਤਾਂ ਸਕਦੀ ਆ, ਪਹਿਲੀ ਵਾਰ ਥੋੜੀ ਬਣਾਉਣ ਦਊਂਗੇ।
ਨਹੀਂ, ਚੱਲ ਕੋਈ ਨਹੀਂ।
ਬਣਾਉਂਦੀ ਉਹ ਪਿੰਡ ਹੁਣ ਘਰ ਸਾਂਭੀ ਬੈਠੀ ਆ।
ਘੜੀ ਘੰਟੇ ਦੇ ਰਿਸ਼ਤੇਦਾਰ ਉਹ ਤੇ ਹੋ ਜਾਂਦੇ ਆ ਪੁਰਾਣੇ, ਠੀਕ ਆ, ਉਹ ਰੋਟੀ ਪਾਣੀ ਇਹੀ ਬਣਾਊ।
ਅੱਜ ਦਾ ਦਿਨ ਤਾਂ ਹੈਗੇ ਨਵੇਂ। ਐ ਤਾਂ ਬਣਾਉਂਦੀ ਉਹ ਘਰ, ਤਾਂ ਹੀ ਖਵਾਊਗੀ ਸਭ ਨੂੰ।
ਰੋਟੀ ਪਾਣੀ ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ ਏਡਾ। ਬਣਾ ਸਕਦੀ ਆ ਉਹ।
ਬਣਾ ਸਕਦੀ ਆ, ਭਾਈ ਦਾ ਘਰ।
ਅੱਜ ਬਣਾਊਗੀ ਉਹ।
ਨਾ, ਅੱਜ ਨਹੀਂ ਲਾਉਣੀ, ਅੱਜ ਤਾਂ ਖਿਲਾਉਣੀ ਆ ਉਹਨੂੰ ਬੜੀਆਂ ਹੋਣੀ।
ਬਣਾ ਕੇ ਖਾ ਲੈਣੀ ਆ ਤਾਂ ਸਾਗ, ਆਹ ਸਾਗ ਰੱਖਣਾ, ਸਾਗ ਮੇਰਾ ਨੂਨ ਲਿਆਂਦਾ ਪਿਆ।
ਹਾਂ।
ਖਾਈ ਜਾਣਗੇ।
ਸਾਗ ਨੂੰ ਲਾ ਲਾ ਲੂਣ ਖਾਈ ਜਾਓ।
ਹਾਂ, ਉੱਥੇ ਗਿਆ ਬੜੇ।
ਅੱਜ ਨਵਾਂ ਨਵਾਂ ਹੈ, ਇਹ ਵੀ ਬਹੁਤ ਮਹਿੰਗਾ ਹੈ। ਇਹ ਕੀ ਕਹਿੰਦੇ ਹੁੰਦੇ ਆ, ਮਹਿੰਗੀਆਂ ਚੀਜ਼ਾਂ ਨੂੰ ਵੀ ਮਹਿੰਗਾ ਸਾਗ ਕਰਿਆ ਪਿਆ ਹੁਣ।
ਇੰਨੇ ਨੂੰ ਐ ਲੈ ਲਓ, ਮੁਰਗਾ ਸਸਤਾ ਬਣ ਜਾਂਦਾ ਜਿੰਨੇ ਨੂੰ ਹੁਣ ਸਾਗ ਬਣਦਾ, ਇੰਨਾ ਮਹਿੰਗਾ ਬਣਦਾ ਹੈ। ਮੁਰਗਾ ਸਸਤਾ ਹੈ, ਸਾਗ
ਪਰ ਇੱਕ ਗੱਲ ਹੈ, ਜੇ ਨਾ ਮਹਿੰਗੀ ਚੀਜ਼ ਹੁੰਦੀ ਹੈ, ਜਦੇ ਜੀ ਕਰਦਾ ਖਾਣ ਨੂੰ ਜੀ, ਜਾਂ ਸਸਤੀ ਹੋ ਜਾਂਦੀ, ਮਤਲਬ ਆਪਣੇ ਖੇਤਾਂ ਹੋ ਜਾਂਦੀ, ਫੇਰ ਆਪਾਂ ਅੱਕ ਜਾਂਦੇ ਆ, ਫੇਰ ਆਪਣੇ ਕਿਆ ਕਹਿੰਦੇ ਨੇ, ਗੈਸ ਬਣਨ ਲੱਗ
ਜਾਂਦੀ। ਕੋਈ ਆਕਣ ਦੀ ਕੋਈ ਗੱਲ ਨਹੀਂ, ਬਸ ਇਹ ਹੁੰਦਾ ਵੀ ਘਰ ਵਾਲੇ ਦੀ ਜੇਬ 'ਚ ਚਾਰ ਪੈਸੇ ਰਹਿ ਨਾ ਜਾਣ।
ਹਾਂ, ਬਸ।
ਠੀਕ ਆ, ਚੀਜ਼ ਨੂੰ ਦੇਖ ਕੇ ਬਸ ਚੱਕ, ਆਹ ਚੀਜ਼ ਖਾਣੀ ਆ, ਖਾ ਲਓ, ਆਹ ਖਾ ਲਓ ਬਸ। ਜਾਂ ਫ੍ਰੀ ਦੀ ਹੋਣੀ ਆ, ਲਾ ਕਿਆ ਖਾਣੀ ਆ। ਹਾਂ।
ਫੇਰ ਤੁਹਾਨੂੰ ਪਤਾ ਹੈ।
ਹਾਂ, ਪਤਾ ਨਹੀਂ ਵੀ ਕੋਈ ਚੀਜ਼ ਦਾ ਸਮਾਂ ਵੀ ਹੁੰਦਾ। ਇਹਨੇ ਬੜੀ ਆਦਤ ਚੱਕੀ ਹੋਈ ਸੀ ਲੱਡੂ ਮੇਰੇ ਨਾਲ, ਹਾਏ ਮੇਰੇ ਭਾਈ ਨੇ ਆਉਣਾ ਹੈ। ਹਾਏ।
ਭਾਈ ਦੀ ਨਹੀਂ ਗੱਲ, ਸਾਗ ਨੂੰ ਤਾਂ ਮੇਰਾ ਵੈਸੇ ਵੀ ਦਿਲ ਕਰਦਾ ਸੀ। ਭਾਈ ਦੀ ਨਹੀਂ ਗੱਲ ਹੈਗੀ, ਭਾਈ ਨੂੰ ਕਿਤੇ ਸਾਗ ਹੀ ਖਿਲਾਉਣਾ ਸੀ।
ਲੈ।
ਸ਼ੁਕਰ ਆ, ਦੇਖ ਮੇਰਾ ਭਾਈ ਕਰਮ ਵਾਲਾ ਲਾਈਟ ਲੈ ਕੇ ਆਇਆ, ਸਵੇਰ ਦੀ ਲਾਈਟ ਨਹੀਂ ਗਈ ਸਾਡੇ।
ਹਾਂ, ਇਹ ਤਾਂ ਹੈ ਵੀ ਤੇਰਾ ਭਾਈ ਉਹ ਕਰਮ ਵਾਲਾ, ਤੇਰੀ ਭਰਜਾਈ ਨਹੀਂ ਹੈਗੀ ਨਾ।
ਹਾਂ, ਦੋਵੇਂ ਨੇ, ਦੋਵਾਂ ਦੇ ਨਾਲ ਆ, ਭਾਈ ਭਰਜਾਈ ਦੇ ਨਾਲ ਹੀ ਆ।
ਇਹ ਨਹੀਂ ਹੁੰਦਾ ਹੁੰਦਾ। ਐਂ ਕਹਿ ਵੀ ਦੇਖ ਮੇਰੇ ਭੈਣ, ਸੌਰੀ, ਭਰਜਾਈ ਤੇ ਮੇਰਾ ਭਾਈ, ਕਿੰਨੇ ਕਿਸਮਤ ਵਾਲੇ ਆ।
ਭਾਈ ਦੋਵੇਂ
ਹੈਂ, ਵੀ ਲਾਈਟ ਲੈ ਕੇ ਆਇਆ, ਲੈ ਮੇਰਾ ਭਾਈ ਲਾਈਟ ਲੈ ਆਇਆ।
ਭਾਈ ਮੋਟਰਸਾਈਕਲ ਧੱਕਾ ਲਾ ਕੇ।
ਹਾਂ, ਇਹ ਕਿਤੇ ਬੰਨ੍ਹ ਕੇ ਲੈ ਕੇ ਆਇਆ ਤਾਂ।
ਬੰਨ੍ਹ ਕੇ ਲੈ ਕੇ ਆਇਆ ਭਾਈ, ਚੱਲੋ।
ਚੱਲ ਕੋਈ ਗੱਲ ਨਹੀਂ, ਸਾਰੀਆਂ ਗੱਲਾਂ ਹੋ ਜਾਂਦੀਆਂ।
ਚੱਲ ਅੱਜ ਮੇਰਾ ਖੈੜ ਵਾਲਾ ਵੀਰਾ ਖੁਸ਼ ਹੋ ਜਾਊਗਾ ਵੀਡੀਓ ਦੇਖ ਕੇ।
ਹਾਂ, ਖੈੜ ਵਾਲੇ ਬਾਈ ਨੇ ਸਾਡਾ ਲਹੂ ਪੀਤੇ ਪਏ ਤੇ ਆਏ ਬੁਲਾ ਲਓ।
ਨਾ ਨਾ, ਇਹ ਨਹੀਂ ਗੱਲ ਹੁੰਦੀ ਕਿਸੇ ਨੂੰ।
ਹਾਂ
ਮਨਿੰਦਰ ਜਿਹੜੀ ਫਿਕਰ ਹੁੰਦਾ ਹੈ, ਤੂੰ ਐਂ ਦੇਖ ਲੈ ਵੀ ਚੱਲ ਮੰਨ ਕੇ ਆਪਾਂ ਨੇ ਵੀ ਇੱਕ ਅੱਧੀ ਵਾਰ ਕਹਿਤਾ ਹੋਣਾ ਵੀ ਭਾਈ ਆ ਜਾਓ ਤੁਸੀਂ, ਠੀਕ ਆ, ਮੰਨ ਕੇ ਚੱਲੋ। ਪਰ ਵੀਰਾ ਜਦ ਵੀ ਫੋਨ ਕਰਦਾ, ਸਪੈਸ਼ਲ ਫੋਨ ਕਰਦਾ ਰਿਹਾ ਵੀ ਮੈਂ ਤੁਹਾਡੇ ਯਾਦ ਕਰਾ ਦਵਾਂ ਵੀ ਪ੍ਰਾਹੁਣੇ ਪੁਰਾਣੇ ਹੋ ਜਾਂਦੇ ਇੰਨੇ ਸਮੇਂ ਵਿੱਚ, ਵੀ ਤੁਸੀਂ ਬੁਲਾ ਲਓ, ਸ਼ਰਮ ਨੂੰ ਹੱਥ ਮਾਰ ਲਓ।
ਹਾਂ, ਮੈਨੂੰ ਕਹਿੰਦਾ, ਯਾਰ ਇੱਕ ਗੱਲ ਕਹਾਂ ਭਾਜੀ। ਮੈਂ ਕਿਹਾ ਹਾਂ ਯਾਰ ਦੱਸ। ਮੈਂ ਕਿਹਾ ਮੈਨੂੰ ਪਤਾ ਵੀ ਤਾਂ ਗੱਲ ਕਿਆ ਕਹਿਣੀ ਆ, ਵੀ ਬੁਲਾ ਲੈ ਆਪਣੇ ਸਾਲੇ ਨੂੰ, ਪੁਰਾਣਾ ਹੋ ਗਿਆ।
ਹਾਂ ਹਾਂ
ਤੇ ਅੱਜ ਚਲੋ ਸਵਾਗਿਆ ਭਾਗੀ ਵੀ ਲੱਡੂ ਨੇ ਆਪੇ ਹਾਂ ਕਰਤੀ, ਕਹਿੰਦਾ ਮੈਨੂੰ ਮਿਲ ਗਈ ਛੁੱਟੀ, ਅਸੀਂ ਆਉਣਾ।
ਹਾਂ, ਤਾਂ ਇਹਨਾਂ ਦਾ ਵੀ ਧੰਨਵਾਦ।
ਪਰ ਮੈਂ ਹਲੇ ਸੋਚਦਾ ਤਾਂ ਵੀ ਮੈਂ ਰਾਤ ਰੱਖੂੰਗਾ, ਪਰ ਚਲੋ ਮਰਜ਼ੀ ਹੈ ਜੀ, ਵੀ ਨਹੀਂ ਹੈਗਾ ਟਾਈਮ, ਚਲੋ ਕੰਮਕਾਰ ਵੀ ਜ਼ਰੂਰੀ ਨੇ।
ਇਹਨਾਂ ਦਾ ਵੀ ਧੰਨਵਾਦ ਵੀਰੇ। ਹੁਣ ਖੈੜ ਵਾਲੇ ਹੋ, ਮੇਰਾ ਭਾਈ ਵੀ ਆ ਗਿਆ, ਤੁਸੀਂ ਵੀ ਦੱਸਿਓ ਹੁਣ ਵੀ ਤੁਸੀਂ ਕਦੇ ਆਉਂਗੇ, ਤੁਸੀਂ ਪੁਰਾਣੇ ਨਾ ਹੋ ਜਿਓ ਹੁਣ।
ਤੁਸੀਂ ਕਿੱਦਣ ਆਉਣਾ? ਹਾਂ, ਹੁਣ ਤੁਸੀਂ ਕਿੱਦਣ ਆਉਣਾ ਤੁਸੀਂ ਦੱਸਿਓ ਨਾ ਸਾਨੂੰ।
ਤੁਸੀਂ ਵੀ ਜ਼ਰੂਰ ਆਇਓ। ਹਾਂ, ਤੁਹਾਨੂੰ welcome ਆ ਵੀਰੇ।
ਬਿਲਕੁਲ।
ਤੁਹਾਨੂੰ ਤਾਂ ਅਸੀਂ ਪਹਿਲਾਂ ਕਹਿੰਦੇ, ਹੁਣ ਤੁਸੀਂ ਤਾਂ ਜਦ ਮਰਜ਼ੀ ਆ ਜਿਓ।
ਹੂੰ
ਇੱਧਰ ਨੂੰ ਤਾਂ ਬੁਲਾਉਣ ਨੂੰ ਸਾਨੂੰ ਬਹੁਤ ਕੁਝ ਦੇਖਣਾ ਉਹਨਾਂ ਦੇ, ਇੱਧਰ ਦਾ ਕੋਈ ਚੱਕਰ ਨਹੀਂ ਸਾਨੂੰ।
ਚਲ ਕੋਈ ਗੱਲ ਨਹੀਂ।
ਹਾਂ, ਤੇਰਾ ਵੀ ਵੀਰੇ ਉਨਾ ਹੀ ਚਾਅ ਆ ਜਿੰਨਾ ਮੇਰੇ ਭਾਈ ਦਾ ਮੈਨੂੰ।
ਹੂੰ
ਤੇ ਧੰਨਵਾਦ ਤੇਰਾ ਐਨੇ ਕਹਿਣ ਤੇ ਵੀ ਤਾਂ ਫੋਨ ਕਰੇ ਸਾਨੂੰ, ਤਾਂ ਸਾਡੇ ਲਈ ਆਹ ਦਿਨ ਆਇਆ, ਹਨਾ।
ਸਹੀ ਗੱਲ ਆ। ਜੇ ਨਾਲੇ ਕਹਿੰਦੇ ਕਿਸੇ ਨੂੰ ਬੰਦਾ ਸਮਝਦਾ ਹੈ ਜਾਂ ਹੱਕ ਦਿੰਦਾ ਹੈ ਹਨਾ, ਕਿਸੇ ਗੱਲ ਕਰਕੇ ਹੀ ਦਿੰਦਾ ਹੈ, ਪਿਆਰ ਦੀ ਗੱਲ ਹੁੰਦੀ ਹੈ।
ਕੋਈ ਗੱਲ ਨਹੀਂ, ਹਾਂ ਸਹੀ ਗੱਲ, ਇਹ ਪਿਆਰ ਦੀ ਗੱਲ ਆ।
ਬਾਕੀ ਚਲੋ ਹੁਣ ਠੀਕ ਹੈ ਜੀ, ਤੇ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜੋ ਵੀ ਆਪਣਾ ਆਪਾਂ ਰੋਟੀ ਪਾਣੀ ਦਾ ਕੋਈ ਵੀ ਪ੍ਰੋਗਰਾਮ ਕਰਾਂਗੇ ਤੇ ਪਹਿਲਾਂ ਘਰੇ ਕਰਾਂਗੇ ਰੋਟੀ ਪਾਣੀ, ਚਾਹ ਪਾਣੀ ਜੋ ਵੀ ਕਰਨਾ।
ਹਮ।
ਪਹੁੰਚਦੇ ਹਾਂ ਹੁਣ ਆਪਾਂ ਪਿੰਡ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ।